ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਕੱਲ੍ਹ ਦਾ ਗੁੜ ਦਾ ਕੰਮ ਸ਼ੁਰੂ ਕਰ ਦਿੱਤਾ ਜੀ। ਇਹ ਜਿਹੜਾ ਗੁੜ ਬਣਾ ਰਹੇ ਹਾਂ ਜੀ, ਇਹ ਪੰਦਰਾਂ ਜ਼ੀਰੋ ਤੇਈ ਗੰਨੇ ਦਾ ਗੁੜ ਬਣਾ ਰਹੇ ਹਾਂ ਜੀ। ਇਹ ਮੋਢਾ ਗੰਨਾ ਪੰਦਰਾਂ ਜ਼ੀਰੋ ਤੇਈ ਤੇ ਇਸ ਕਿਸਮ ਦਾ ਗੁੜ ਸ਼ੁਰੂ ਕਰ ਦਿੱਤਾ ਜੀ। ਬਹੁਤ ਸੋਹਣਾ ਗੁੜ ਤੇ ਸ਼ੱਕਰ ਬਣ ਰਿਹਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਕੱਲ੍ਹ ਵੀ ਕਈ ਮੈਸੇਜ ਤੇ ਫੋਨ ਆਏ ਸੀ ਵੀਰ ਭਰਾਵਾਂ ਦੇ, ਭੈਣਾਂ ਦੇ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ, ਤੇ ਅੱਜ ਵੀ ਕਾਫੀ ਫੋਨ ਆਏ ਤੇ ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦਾ। ਉਹ ਸਾਰੇ ਪੁੱਛ ਰਹੇ ਸੀ ਕਿ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਗੁੜ ਇਸ ਵਾਰ ਆਵੇਗਾ? ਬਿਲਕੁਲ, ਇਸ ਵਾਰ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਗੁੜ ਜਾਵੇਗਾ ਜੀ। ਜਿਵੇਂ ਪਹਿਲਾਂ ਹਰ ਕੰਟਰੀ ਦੇ ਵਿੱਚ ਗੁੜ ਜਾਂਦਾ ਸੀ ਤੇ ਸਿਰਫ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਥੋੜ੍ਹੀ ਦਿੱਕਤ ਆਉਂਦੀ ਸੀ, ਪਰ ਇਸ ਵਾਰ ਆਸਟ੍ਰੇਲੀਆ ਵੀ ਤੇ ਨਿਊਜ਼ੀਲੈਂਡ ਵੀ ਗੁੜ ਜਾਵੇਗਾ, ਮਤਲਬ ਕਿ ਵਰਲਡ ਵਾਈਡ ਕੋਰੀਅਰ ਭੇਜਾਂਗੇ। ਸੋ ਤੁਸੀਂ ਸਾਰੇ ਜ਼ਰੂਰ ਆਰਡਰ ਕਰ ਸਕਦੇ ਹੋ ਜੀ। ਸਾਡਾ ਮੋਬਾਈਲ ਨੰਬਰ ਅਠਾਨਵੇਂ ਸੱਤ ਚੌਂਹਠ ਤਰੇਹਠ ਛੇ ਸੱਤਰ, ਦੂਜਾ ਨੰਬਰ ਹੈ ਜੀ ਅਠਾਨਵੇਂ ਸੱਤ ਇਕਾਹਠ ਇਕੱਤੀ ਦੋ ਪੱਚੀ। ਪਿੰਡ ਸਾਡਾ ਕੋਹਾਲੀ ਆ, ਬਟਾਲਾ ਤੋਂ ਸ੍ਰੀ ਹਰਗੋਬਿੰਦਪੁਰ ਰੋਡ ਤੇ। ਗੁੜ ਸਾਡਾ ਬਿਲਕੁਲ ਨੈਚੁਰਲ ਹੈ ਜੀ। ਜਿਵੇਂ ਕੱਲ੍ਹ ਵੀ ਮੈਂ ਦੱਸਿਆ, ਸਾਡੇ ਚਾਹੇ ਕੋਲ ਖੜ੍ਹ ਕੇ ਕੋਈ ਗੁੜ ਬਣਵਾਵੇ, ਬਿਲਕੁਲ ਨੈਚੁਰਲ ਸ਼ੁੱਧ ਦੇਸੀ ਗੁੜ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਪੇਜ ਫੋਲੋ ਕਰਿਓ, YouTube channel subscribe ਕਰਿਓ। ਧੰਨਵਾਦ।